ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਿਗਨਲ ਬਾਰੇ। ਸਿਗਨਲ ਇੱਕ WhatsApp ਦੀ ਤਰ੍ਹਾਂ ਇੱਕ ਸੋਸ਼ਲ ਚੈਟਿੰਗ ਐਪ ਔਰ ਮੈਸੇਜਿੰਗ ਐਪ ਹੈ। ਤਾਂ ਇਹਦੇ ਬਾਰੇ it's currently in limelight, ਹੁਣੇ ਹੀ ਇਹਦੇ ਬਾਰੇ ਲੋਕਾਂ ਨੂੰ ਜ਼ਿਆਦਾ ਪਤਾ ਲੱਗਿਆ ਜਦੋਂ WhatsApp ਦੀ ਪ੍ਰਾਈਵੇਸੀ ਥੋੜ੍ਹੀ ਸਟਰੋਂਗ ਕਰ ਦਿੱਤੀ ਗਈ ਹੈ, ਕਿ ਸਟਰੋਂਗ ਇਨ ਦਾ ਸੈਂਸ ਕਿ ਯੂਜ਼ਰ ਪ੍ਰਾਈਵੇਸੀ ਨੂੰ ਬਿਲਕੁਲ ਖੋਹਿਆ ਜਾ ਰਿਹਾ। ਤਾਂ ਇਹਦੇ ਵਿੱਚ ਕੀ ਹੈ ਕਿ WhatsApp ਹੁਣ Facebook ਨਾਲ ਸਾਰਾ ਡਾਟਾ ਆਪਣਾ ਸ਼ੇਅਰ ਕਰੇਗਾ ਤਾਂ ਕਿ ਉਹ ਯੂਜ਼ਰ ਦਾ ਐਕਸਪੀਰੀਅੰਸ ਵਧੀਆ ਬਣਾ ਸਕੇ Facebook 'ਤੇ। ਤਾਂ ਇਸ ਤੋਂ ਬਾਅਦ ਲੋਕਾਂ ਨੇ ਸਵਿਚ ਐਪ ਸਵਿਚ ਕਰਨੀਆਂ ਸ਼ੁਰੂ ਕਰਤੀਆਂ ਕਿ ਅਸੀਂ WhatsApp ਹੁਣ ਨਹੀਂ ਯੂਜ਼ ਕਰਨਾ, ਅਸੀਂ ਸਿਗਨਲ ਯੂਜ਼ ਕਰਾਂਗੇ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਕਿ ਸਿਗਨਲ ਸਾਨੂੰ ਯੂਜ਼ ਕਰਨ ਤੋਂ ਪਹਿਲੇ ਇੱਕ ਗੱਲ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਮੈਂ ਇਸ ਚੀਜ਼ ਬਾਰੇ ਕਿਉਂ ਗੱਲ ਕਰ ਰਿਹਾ? ਕਿਉਂਕਿ ਇਹ ਮੇਰਾ ਫੀਲਡ ਹੈ ਸਿਕਿਉਰਿਟੀ, ਇਨਫੋਰਮੇਸ਼ਨ ਸਿਕਿਉਰਿਟੀ। ਤਾਂ ਜੇ ਤੁਸੀਂ ਮੇਰੇ ਬਾਰੇ ਹੋਰ ਥੋੜ੍ਹਾ ਮੇਰੀ ਰਿਸਰਚ ਬਾਰੇ ਦੇਖਣਾ ਤਾਂ ਗੂਗਲ ਦੇ ਵਿੱਚ ਤੁਸੀਂ ਕਰੋ ਗੂਗਲ ਹਾਲ ਆਫ ਫੇਮ। ਇਹਦੇ ਵਿੱਚ ਪਹਿਲਾ ਲਿੰਕ ਹੈ। ਇੱਥੇ ਆਪਣੇ ਕੋਲੇ ਇਹ ਬੇਸਿਕਲੀ ਇਨਫੋਰਮੇਸ਼ਨ ਗੂਗਲ ਦੀ ਜੋ ਇਨਫੋਰਮੇਸ਼ਨ ਸਿਕਿਉਰਿਟੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਮਦਦ ਕੀਤੀ ਹੈ ਉਹਨਾਂ ਦੇ ਨਾਮ ਹੈ ਬੇਸਿਕਲੀ। ਇਹਦੇ ਤੀਜੇ ਪੇਜ 'ਤੇ ਜੋ ਹੈ ਇਹ ਮੇਰੀ ਫੋਟੋ ਲੱਗੀ ਹੈ ਜੀ, Jasminder Pal Singh. ਸੋ ਬੇਸਿਕਲੀ ਇਹ ਮੇਰੀ ਮੇਰਾ ਫੀਲਡ ਹੋਣ ਕਰਕੇ ਹੀ ਮੈਂ ਇਸ ਵੀਡੀਓ ਨੂੰ ਬਣਾ ਰਿਹਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਉਂ ਸਾਨੂੰ ਸਿਗਨਲ ਜਿਹੜਾ ਹੈ ਨਹੀਂ ਯੂਜ਼ ਕਰਨਾ ਚਾਹੀਦਾ, ਜਾਂ ਇਹ ਗੱਲ ਤੁਸੀਂ ਆਪ ਡਿਸਾਈਡ ਕਰਨੀ ਹੈ ਕਿ ਤੁਹਾਨੂੰ ਯੂਜ਼ ਕਰਨਾ ਚਾਹੀਦਾ ਕਿ ਨਹੀਂ ਯੂਜ਼ ਕਰਨਾ ਚਾਹੀਦਾ। ਤਾਂ ਸਿਗਨਲ ਦੇ ਵਿੱਚ ਬੇਸਿਕਲੀ ਕੀ ਹੈ? ਸਿਗਨਲ ਇੱਕ ਓਪਨ ਸੋਰਸ ਪ੍ਰੋਜੈਕਟ ਹੈ। ਓਪਨ ਸੋਰਸ ਦਾ ਮਤਲਬ ਕਿ ਇਹਦਾ ਸੋਰਸ ਜੋ ਹੈ ਉਹ ਪਬਲਿਕਲੀ ਅਵੇਲੇਬਲ। ਜੇ ਅਸੀਂ ਗੂਗਲ ਵਿੱਚ ਜਾ ਕੇ ਸਰਚ ਕਰਾਂਗੇ ਸਿਗਨਲ ਸੋਰਸ ਕੋਡ, ਤਾਂ ਸਾਨੂੰ ਇਹਦਾ ਜੋ ਹੈ ਇਸ ਪੇਜ 'ਤੇ, GitHub ਦੇ ਪੇਜ 'ਤੇ ਲਿਆਇਆ ਜਾਊਗਾ। ਤਾਂ ਇਹਦੇ ਵਿੱਚ ਕੀ ਹੈ ਕਿ ਸਾਨੂੰ ਉਹਦਾ ਐਂਡਰੋਇਡ ਐਪ ਦਾ, iOS app, web app, sorry desktop app ਜਾਂ ਉਹਦਾ ਸਰਵਰ ਦਾ ਜਿਹੜਾ ਸਾਨੂੰ ਕੋਡ ਮਿਲੇਗਾ। ਬੇਸਿਕਲੀ ਇਹਦੇ ਨਾਲ ਕੀ ਹੁੰਦਾ ਹੈ ਕਿ ਮੰਨ ਲਓ ਕੋਈ ਅਟੈਕਰ ਹੈ, like attacker in the sense ਜਿਹਦਾ ਜਿਹਦੇ ਦਿਮਾਗ ਵਿੱਚ ਕੁਛ ਉਲਟ ਚੱਲ ਰਿਹਾ ਹੈ ਨਾ, ਤਾਂ ਉਹ ਸਾਰੇ ਸੋਰਸ ਨੂੰ ਦੇਖ ਸਕਦਾ ਕਿ ਇਹ ਐਪ ਕਿੱਦਾਂ ਬਣੀ ਹੋਈ ਹੈ। ਜੇ ਉਹਨੇ ਸੋਰਸ ਦੇਖਿਆ ਤਾਂ ਹੋ ਸਕਦਾ ਉਹਨੂੰ ਕੁਛ ਅਜਿਹਾ ਲੱਭ ਜਾਵੇ ਜਿਹਨੂੰ ਵਰਤ ਕੇ ਉਹ ਲੋਕਾਂ ਨੂੰ ਅਫੈਕਟ ਕਰ ਸਕਦਾ ਹੈ।
ਤਾਂ ਦੇਖੋ, ਸਿਗਨਲ ਇੱਕ ਮੈਸੇਜਿੰਗ ਐਪ ਹੈ। ਇਹਦੇ ਮਤਲਬ ਕਿ ਇਹਦੇ ਕੋਲੇ ਬਹੁਤ ਸਾਰੀਆਂ ਪਰਮਿਸ਼ਨਾਂ ਆਲਰੇਡੀ ਹੋਣਗੀਆਂ। ਜਦੋਂ ਅਸੀਂ ਇਹਨੂੰ ਮੋਬਾਈਲ ਵਿੱਚ ਇੰਸਟਾਲ ਕਰਾਂਗੇ, ਸਾਨੂੰ ਸਾਡੀ ਮੀਡੀਆ ਪਰਮਿਸ਼ਨ, ਸਾਡੀ ਕੰਟੈਕਟ ਲਿਸਟ ਜਾਂ ਸਾਡਾ ਲੋਕੇਸ਼ਨ, ਇਹ ਸਾਨੂੰ ਇਹ ਸਾਨੂੰ ਇਹਦੇ ਨਾਲ ਸ਼ੇਅਰ ਕਰਨੀ ਪਏਗੀ। ਲੋਕੇਸ਼ਨ ਮੇ ਬੀ ਨਾ ਹੋਵੇ, ਬਟ ਮੀਡੀਆ ਐਂਡ ਕੰਟੈਕਟਸ ਤਾਂ ਜ਼ਰੂਰੀ ਹੋਣਗੇ। ਤਾਂ ਉਹ ਸਾਰੀਆਂ ਪਰਮਿਸ਼ਨ ਇਹਦੇ ਕੋਲ ਆਲਰੇਡੀ ਹੋਣਗੀਆਂ। ਮੰਨ ਲਓ ਸੋਰਸ ਐਕਸਪਲੋਰ ਕਰਦੇ ਅਟੈਕਰ ਨੂੰ ਕੁਛ ਅਜਿਹਾ ਲੱਭ ਜਾਂਦਾ ਜਿਹਦੇ ਨਾਲ ਉਹ ਲੋਕਾਂ ਨੂੰ ਅਫੈਕਟ ਕਰ ਸਕਦਾ। ਤਾਂ ਮੈਂ ਇੱਕ ਤੁਹਾਨੂੰ ਦੋ ਹਜ਼ਾਰ ਪੰਦਰਾਂ ਦੀ ਘਟਨਾ ਦੱਸਦਾ। ਐਂਡਰੋਇਡ ਦੇ ਵਿੱਚ ਇੱਕ ਬੱਗ ਆਇਆ ਸੀਗਾ ਜਿਹਦੇ ਵਿੱਚ ਇੱਕ ਐਮ ਐਮ ਐਸ ਭੇਜਣ ਨਾਲ ਹੀ ਕਿਸੇ ਬੰਦੇ ਦਾ ਫੋਨ ਔਰ ਡਿਵਾਈਸ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਇਸ ਬੱਗ ਨੂੰ ਸਟੇਜ ਫਰਾਈਟ ਦਾ ਨਾਮ ਦਿੱਤਾ ਗਿਆ ਸੀਗਾ। ਦੋ ਹਜ਼ਾਰ ਪੰਦਰਾਂ ਵਿੱਚ ਜ਼ਿੰਪੇਰੀਅਮ ਨੇ ਇਹ ਰਿਲੀਜ਼ ਕੀਤਾ ਸੀਗਾ। ਤਾਂ ਇਸ ਬੱਗ ਨਾਲ ਜੋ ਹੈ ਬਹੁਤ ਸਾਰਾ ਨੁਕਸਾਨ ਜੋ ਐਂਡਰੋਇਡ ਯੂਜ਼ਰ ਨੂੰ ਚੁਕਾਉਣਾ ਪਿਆ ਸੀਗਾ। ਸੋ ਉਹਦਾ ਪਿੱਛੇ ਰੀਜ਼ਨ ਪਤਾ ਕੀ ਸੀਗਾ? ਜਿਹੜਾ ਐਂਡਰੋਇਡ ਹੈ ਨਾ, ਉਹ ਵੀ ਇੱਕ ਓਪਨ ਸੋਰਸ ਪ੍ਰੋਜੈਕਟ ਹੈ। ਮਤਲਬ ਐਂਡਰੋਇਡ ਦਾ ਸੋਰਸ ਵੀ ਕੋਈ ਵੀ ਕਦੇ ਵੀ ਰੀਡ ਕਰ ਸਕਦਾ। ਤਾਂ ਸੇਮ ਹੀ ਸਿਗਨਲ ਦਾ ਸੋਰਸ ਹੈ। ਸੋ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਪਏਗਾ ਕਿ ਇੱਕ ਅਸੀਂ ਇੱਕ ਓਪਨ ਸੋਰਸ ਸੋਫਟਵੇਅਰ ਨੂੰ ਔਰ ਓਪਨ ਸੋਰਸ ਐਪ ਨੂੰ ਯੂਜ਼ ਕਰ ਰਹੇ ਹਾਂ, ਤਾਂ ਜੇ ਕਿਤੇ ਕੋਈ ਬੱਗ ਕਿਸੇ ਨੂੰ ਲੱਭਦਾ ਤਾਂ ਜ਼ਰੂਰੀ ਨਹੀਂ ਉਹ ਇਹਨਾਂ ਨੂੰ ਦੱਸੂਗਾ, ਸਿਗਨਲ ਵਾਲਿਆਂ ਨੂੰ, ਕਿ ਇਹਨੂੰ ਫਿਕਸ ਕਰੋ। ਇੰਸਟੈਡ ਉਹ ਉਹਦਾ ਬੈਨੀਫਿਟ ਲੈ ਸਕਦਾ, ਉਹਦਾ ਗਲਤ ਬੈਨੀਫਿਟ ਜਿਹੜਾ ਉਹ ਲੋਕਾਂ ਨੂੰ ਅਫੈਕਟ ਕਰਕੇ ਲੈ ਸਕਦਾ ਜਾਂ ਸਾਨੂੰ ਅਫੈਕਟ ਕਰਕੇ ਲੈ ਸਕਦਾ। ਸੋ ਸਭ ਤੋਂ ਮੇਜਰ ਪੁਆਇੰਟ ਇਹ ਹੈ ਕਿ ਇਹਨੂੰ ਯੂਜ਼ ਕਰਨ ਤੋਂ ਪਹਿਲੇ ਤੁਹਾਨੂੰ ਇਹ ਚੀਜ਼ ਪਤਾ ਹੋਵੇ ਕਿ ਇਹ ਓਪਨ ਸੋਰਸ ਹੈ। ਉਸ ਤੋਂ ਬਾਅਦ ਤੁਹਾਡਾ ਡਿਸੀਜਨ ਹੈ ਕਿ ਤੁਸੀਂ ਇਹਨੂੰ ਯੂਜ਼ ਕਰਨਾ ਹੈ ਜਾਂ ਨਹੀਂ ਕਰਨਾ। ਹੋਰ ਵੀ ਐਪਸ ਜਿਹੜੀਆਂ ਮਾਰਕੀਟ ਵਿੱਚ ਹੈਗੀਆਂ ਜਿਹੜੀਆਂ ਤੁਸੀਂ ਯੂਜ਼ ਕਰ ਸਕਦੇ ਹੋ, like Telegram, they are at least not open source. So ਜਦੋਂ ਗੱਲ ਆ ਜਾਂਦੀ ਹੈ ਮੈਸੇਜਿੰਗ ਦੀ ਤਾਂ ਓਪਨ ਸੋਰਸ, ਸੌਰੀ, ਜਦੋਂ ਗੱਲ ਆ ਜਾਂਦੀ ਪ੍ਰਾਈਵੇਸੀ ਦੀ ਤਾਂ ਸਾਨੂੰ ਇਹ ਚੀਜ਼ ਸੋਚਣੀ ਪੈਂਦੀ ਹੈ। ਵੈਸੇ open source technology is the best thing ever happened in the field of I T, but in this case we we have to be careful. ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹਦਾ ਸੋਰਸ ਅਵੇਲੇਬਲ ਹੋਣ ਕਰਕੇ ਇਹਦੇ ਵਿੱਚ ਬਗਸ ਇੱਦਾਂ ਦੇ ਆ ਸਕਦੇ ਆ ਜਿਨ ਜਿਹੜੇ ਸਾਨੂੰ ਬਹੁਤ ਵੱਡੇ ਲੈਵਲ 'ਤੇ ਇੰਪੈਕਟ ਕਰ ਸਕਦੇ ਆ। ਸੋ ਯਾ ਜੇ ਤੁਹਾਨੂੰ ਕੋਈ ਇਹਦੇ ਬਾਰੇ ਕੁਛ ਪੁੱਛਣਾ ਹੈ ਜਾਂ ਹੋਰ ਕੁਛ ਗੱਲਬਾਤ ਕਰਨੀ ਹੈ ਤਾਂ ਤੁਸੀਂ ਕਮੈਂਟ ਵਿੱਚ ਰਿਪਲਾਈ ਕਰ ਸਕਦੇ ਹੋ। Thank you.